ਖੁਸ਼ੀ ਦਾ ਤਾਂ ਪੁੱਛਣਾ, ਖੁਸ਼ੀ ਦਾ ਤਾਂ ਕੋਈ ਟਿਕਾਣਾ ਨਹੀਂ ਹੈਗਾ। ਕਦੀ ਸੋਚਿਆ ਨਹੀਂ ਸੀ ਸਾਡੀ ਆਪਣੀ ਸ਼ੋਪ ਵੀ ਹੋਊ।
ਤੇ ਅਸੀਂ ਜਦੋਂ ਸਾਡੀ ਥੋੜ੍ਹੀ ਥੋੜ੍ਹੀ ਤਰੱਕੀ ਹੋ ਜਾਏਗੀ, ਫਿਰ ਅਸੀਂ ਸ਼ੋਪ ਓਪਨ ਕਰਾਂਗੇ, ਪਰ ਇੰਨੀ ਜਲਦੀ ਸੁਪਨਾ ਪੂਰਾ ਹੋ ਜਾਣਾ ਇੱਦਾਂ ਨਹੀਂ ਸੀ ਸੋਚਿਆ।
ਮੇਰੇ ਵੱਲ ਤਾਂ ਲੋਕੀ ਬਸ ਐਂ ਹੀ ਦੇਖਦੇ ਰਹਿੰਦੇ ਹੁੰਦੇ ਸੀ ਕਿ ਇਹ ਐਦਾਂ ਦੀ ਇੱਥੇ ਬੈਠੀ ਆ, ਇਹ ਕਿੱਦਾਂ ਆਉਂਦੀ ਜਾਂਦੀ।
ਕਿਉਂਕਿ ਅੱਜ ਕੱਲ੍ਹ ਕੋਈ ਵੀ ਕੰਮ ਜਿਹੜਾ ਇੰਪੋਸੀਬਲ ਤਾਂ ਹੈ ਨਹੀਂ, ਕਿਉਂਕਿ ਜਿਹੜਾ ਇੰਪੋਸੀਬਲ ਆ ਉਹ ਵੀ ਬੋਲਦਾ I am possible. ਬਹੁਤ ਖੁਸ਼ੀ ਹੁੰਦੀ ਆ ਕਿ ਸ਼ੁਕਰ ਆ ਚਲੋ ਜੇ ਸਾਡੀ ਇੰਟਰਵਿਊ ਹੋਈ ਆ ਤੇ ਉਹਦਾ ਸਾਨੂੰ ਫਲ ਵੀ ਤਾਂ ਮਿਲਦਾ ਪਿਆ, ਉਹਨੂੰ ਦੇਖ ਕੇ ਹੀ ਸਾਡੇ ਕੋਲ ਕੋਈ ਸਮਾਨ ਲੈਣ ਆ ਰਿਹਾ, ਨਹੀਂ ਤਾਂ ਸਾਨੂੰ ਕਿਹਨੇ ਪੁੱਛਣਾ ਸੀ।
Redbox T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ Raju Gupta. ਤਿੰਨ ਭੈਣਾਂ ਤੁਸੀਂ ਇੱਕ ਖਾਲੀ ਸਥਾਨ ਦੇ ਉੱਤੇ ਜਿਹੜਾ ਹੈ ਉਹ ਸਮਾਨ ਲਗ ਸਮਾਨ ਲਗਾਉਂਦੀਆਂ ਹੋਈਆਂ ਦੇਖੀਆਂ ਹੋਣਗੀਆਂ। ਬਿਊਟੀਕ ਦਾ ਸਮਾਨ ਸੜਕ ਦੇ ਉੱਤੇ ਬੇ- ਬੈਠ ਕੇ ਵੇਚਦੀਆਂ ਹੋਈਆਂ ਤੁਸੀਂ ਦੇਖਿਆ ਹੋਣਗੀਆਂ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ। ਦੋ ਮਹੀਨੇ ਤੋਂ ਅ, ਸਮਾਨ ਲ- ਸਮਾਨ ਜਿਹੜਾ ਹੈ ਉਹ ਲਗਾਉਂਦੇ ਸੀਗੇ ਸੜਕ ਕਿਨਾਰੇ, ਪਰ ਹੁਣ ਉਹਨਾਂ ਨੇ ਦੁਕਾਨ ਪਾ ਲਈ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਦੋ ਮਹੀਨੇ ਅ, ਲਗਾਉਣ ਤੋਂ ਬਾਅਦ ਇੰਨੀ ਅੱਛੀ ਤਰੱਕੀ ਜਿਹੜੀ ਹੈ ਉਹਨਾਂ ਦੀ ਹੋਈ ਹੈ। ਉਹ ਤਰੱਕੀ ਵੀ ਦਿਖਾਵਾਂਗੇ, ਹੱਸਦੇ ਚਿਹਰੇ ਵੀ ਤੁਹਾਨੂੰ ਦਿਖਾਵਾਂਗੇ, ਉਹਨਾਂ ਦੀ ਦੁਕਾਨ ਵੀ ਦਿਖਾਵਾਂਗੇ। ਹਾਲਾਂਕਿ ਹਜੇ ਤਿਆਰੀਆਂ ਚੱਲ ਰਹੀਆਂ ਨੇ, ਅ, ਸ਼ੁਰੂਆਤ ਕੀਤਾ ਹੈ ਕਿਉਂਕਿ ਸਾਰਾ ਸਮਾਨ ਲਿਆ ਕੇ ਅੱਜ ਪ੍ਰੋਪਰ ਤਰੀਕੇ ਦੇ ਨਾਲ ਦੋ ਭੈਣਾਂ, ਕਿਉਂਕਿ ਅੱਜ ਦੋ ਭੈਣਾਂ ਨੇ ਤੇ ਦੋਨਾਂ ਨੇ ਹੀ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਸਾਰਾ ਕੰਮ ਕਰਨਾ ਹੈ। ਸਵੇਰ ਤੋਂ ਲੱਗੇ ਹੋਏ ਨੇ, ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਪਹਿਲਾਂ ਉਸ ਤੋਂ ਪਹਿਲਾਂ ਤੁਸੀਂ ਛੋਟੀ ਜਿਹੀ ਦੁਕਾਨ ਦੇਖੋ। ਇਸ ਦੁਕਾਨ ਦੇ ਵਿੱਚ ਹੁਣ ਇਹਨਾਂ ਵੱਲੋਂ ਪ੍ਰੋਪਰ ਤਰੀਕੇ ਦੇ ਨਾਲ ਸਾਰਾ ਸੈਟਅਪ ਜਿਹੜਾ ਹੈ ਉਹ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜਿਵੇਂ ਸੜਕ ਕਿਨਾਰੇ ਤੁਸੀਂ ਦੇਖਿਆ ਸੀਗਾ ਕਿ ਲੋਕਾਂ ਨੂੰ ਬੜੇ ਹੀ ਅੱਛੇ ਦ- ਰੇਟਾਂ ਦੇ ਵਿੱਚ ਸਾਰਾ ਕੁਝ ਦਿੰਦੇ ਸੀਗੇ, ਉਂਝ ਹੀ ਹੁਣ ਦੁਬਾਰਾ ਜਿਹੜਾ ਹੈ ਉਹ ਇੱਥੇ ਵੀ ਦੇਣਗੇ। ਗੱਲਬਾਤ ਅਸੀਂ ਕਰਾਂਗੇ, ਮੈਮ ਨਾਲ ਨੇ, ਦੋਨੋਂ ਭੈਣਾਂ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਤੇ ਬੜੀ ਅੱਛੀ ਤੁਹਾਡੀ ਸਮਾਈਲ ਹੈ ਪਹਿਲਾਂ।
Thank you sir.
Ma'am, ਤੁਹਾਡੀ ਵੀ ਬੜੀ ਅੱਛੀ ਸਮਾਈਲ ਹੈ ਜੀ।
Thank you sir.
ਅੱਛਾ, ਮੈਂ ਅ, ਤੁਹਾਡੀ ਵੀਡੀਓ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ, ਸੜਕ ਕਿਨਾਰੇ ਤੁਸੀਂ ਲਗਾਉਂਦੇ ਸੀਗੇ, ਤਿੰਨ ਸ- ਅ, ਭੈਣਾਂ ਵੇਚ ਰਹੇ ਸੀਗੇ ਅ, ਸਮਾਨ ਬਿਊਟੀਕ ਦਾ, ਹੁਣ ਦੁਕਾਨ ਪਾ ਲਈ ਹੈ। ਪਹਿਲਾਂ ਤਾਂ ਖੁਸ਼ੀ ਕਿੰਨੀ ਹੈਗੀ ਉਹ ਦੱਸੋ।
ਬਹੁਤ ਜ਼ਿਆਦਾ। ਅਸੀਂ ਆਪਣੀ ਖੁਸ਼ੀ ਨਾ ਸ਼ਬਦਾਂ 'ਚ ਜ਼ਾਹਿਰ ਹੀ ਨਹੀਂ ਕਰ ਸਕਦੇ ਕਿ ਸਾਨੂੰ ਇੰਨੀ ਖੁਸ਼ੀ ਆ। ਬਸ ਅਸੀਂ ਸ਼ੁਕਰ ਕਰਦੇ ਉਸ ਪਰਮਾਤਮਾ ਦਾ ਕਿ ਉਹਨੇ ਸਾਨੂੰ ਇੱਥੇ ਤੱਕ ਪਹੁੰਚਾਇਆ, ਸਾਨੂੰ ਇਸ ਕਾਬਿਲ ਬਣਾਇਆ ਵੀ ਅਸੀਂ ਵੀ ਆਪਣਾ ਕੰਮ ਕੋਈ ਸ਼ੁਰੂ ਕੀਤਾ, ਤੇ ਸ਼ੁਕਰ ਕਰਦੇ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਆ। ਸਪੈਸ਼ਲੀ ਹੁਸ਼ਿਆਰਪੁਰ ਤੋਂ ਆਏ ਸੀ ਇੰਟਰਵਿਊ ਦੇਖ ਕੇ ਭੁਪਿੰਦਰ ਭਾਜੀ, ਉਹਨਾਂ ਨੇ ਹੀ ਸਾਨੂੰ ਸ਼ੋਪ ਦਾ ਕਿਹਾ ਸੀਗਾ ਮੈਂ ਖੋਲ੍ਹ ਕੇ ਦੇਵਾਂਗੀ, ਸ਼ੋਪ ਦੇਖਣੀ ਸਟਾਰਟ ਕਰੋ। ਆਪਾਂ ਦੇਖੀ ਤੇ ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ, ਸਾਨੂੰ ਸਮਾਨ ਵੀ ਪਵਾ ਕੇ ਦਿੱਤਾ ਤੇ ਸ਼ੋਪ ਓਪਨ ਕਰਵਾਈ। Thank you Bhupinder ਭਾਜੀ, ਅਸੀਂ ਬਹੁਤ thanks ਕਰਦੇ ਹਾਂ।
ਮੈਮ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈਗੀ ਹੈ, ਸ਼ਾਪ ਹੁਣ ਓਪਨ ਹੋ ਗਈ ਹੈ ਫਾਈਨਲੀ ਤੇ ਤੁਸੀਂ ਹੁਣ ਸੈਟਅਪ ਕਰ ਰਹੇ ਹੋ?
ਖੁਸ਼ੀ ਦਾ ਤਾਂ ਪੁੱਛੇ ਨਾ, ਖੁਸ਼ੀ ਦਾ ਤਾਂ ਕੋਈ ਟਿਕਾਣਾ ਨਹੀਂ ਹੈਗਾ। ਕਦੀ ਸੋਚਿਆ ਨਹੀਂ ਸੀ ਸਾਡੀ ਆਪਣੀ ਸ਼ੋਪ ਵੀ ਹੋਊਗੀ।
ਹੂੰ
ਅਸੀਂ ਤਾਂ ਇਹ ਮਤਲਬ ਹਜੇ ਬਿਲਕੁਲ ਵੀ ਨਹੀਂ ਦੁਕਾਨ ਬਾਰੇ ਸੋਚਿਆ ਸੀ। ਅਸੀਂ ਤਾਂ ਸੋਚਿਆ ਸੀ ਸਾਲ ਦੋ ਸਾਲ ਤੱਕ ਦੇਖਾਂਗੇ, ਰੱਬ ਨੇ ਚਾਹਿਆ ਤਾਂ ਅਸੀਂ ਆਪਣੀ ਦੁਕਾਨ ਖੋਲ੍ਹਾਂਗੇ, ਬਟ ਇੰਨੀ ਜਲਦੀ ਸਾਨੂੰ ਸ਼ੋਪ ਮਿਲ ਜਾਊਗੀ ਅਸੀਂ ਕਦੀ ਸੋਚਿਆ ਨਹੀਂ ਸੀਗਾ ਜੀ।
ਹੂੰ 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 ਅੱਛਾ, ਤੁਸੀਂ ਅ, ਮਨ ਦੇ ਵਿੱਚ ਖਿਆਲ ਸੀਗਾ ਤੁਹਾਡੇ ਜਦੋਂ ਤੁਸੀਂ ਸੜਕ ਕਿਨਾਰੇ ਲਗਾਉਂਦੇ ਸੀਗੇ, ਅ, ਜਦੋਂ ਵੇਚਦੇ ਸੀਗੇ ਆ ਮਨਿਆਰੀ ਦਾ ਪੂਰਾ ਇਹ ਸਮਾਨ ਤੁਸੀਂ ਵੇਚਦੇ ਸੀਗੇ, ਤੇ ਉਦੋਂ ਮਨ ਦੇ ਵਿੱਚ ਕਦੀ ਖਿਆਲ ਆਇਆ ਕਿ ਅ, ਆਪਣੀ ਵੀ ਦੁਕਾਨ ਹੋਵੇਗੀ ਇੱਕ ਦਿਨ?
ਏਦਾਂ ਸੋਚਦੇ ਤਾਂ ਸੀਗੇ, ਪਰ ਇੰਨੀ ਜਲਦੀ ਏਦਾਂ ਨਹੀਂ ਸੀ ਸੋਚਿਆ। ਇਹ ਸੋਚਦੇ ਸੀ ਕਿ ਸਾਲ ਦੋ ਸਾਲ ਇੱਥੇ ਲਗਾਵਾਂਗੇ, ਜਿੰਨਾ ਟਾਈਮ ਮਤਲਬ ਨਹੀਂ ਸਾਡੀ ਹੁੰਦੀ ਹਜੇ ਸ਼ੋਪ ਦੀ, ਤੇ ਅਸੀਂ ਜਦੋਂ ਸਾਡੀ ਥੋੜ੍ਹੀ ਥੋੜ੍ਹੀ ਤਰੱਕੀ ਹੋ ਜਾਏਗੀ ਫਿਰ ਅਸੀਂ ਸ਼ੋਪ ਓਪਨ ਕਰਾਂਗੇ।
ਹੂੰ ਹੂੰ
ਪਰ ਇੰਨੀ ਜਲਦੀ ਸੁਪਨਾ ਪੂਰਾ ਹੋ ਜਾਣਾ ਇੱਦਾਂ ਨਹੀਂ ਸੀ ਸੋਚਿਆ।
ਅੱਛਾ, ਇਹ ਪਹਿਲਾਂ ਜਦੋਂ ਤੁਸੀਂ ਲਗਾਇਆ ਅ, ਸ਼ੁਰੂਆਤ ਦੇ ਵਿੱਚ, ਉਦੋਂ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਸੜਕ ਦੇ ਉੱਤੇ ਬਹਿ ਕੇ ਤਿੰਨੋਂ ਭੈਣਾਂ ਮਿਹਨਤ ਮਾਰੀਏ, ਇਹ ਸਾਰਾ ਸਮਾਨ ਵੇਚੀਏ? ਇਹ ਤਿੰਨਾਂ ਭੈਣਾਂ ਦੇ ਵਿੱਚ ਪਹਿਲਾਂ ਮਨ ਦੇ ਵਿੱਚ ਖਿਆਲ ਕਿਹਦੇ ਆਇਆ ਸੀ?
ਮੇਰੇ।
ਤੁਹਾਡੇ ਆਇਆ ਸੀ।
ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਅ, ਲੱਭਿਆ ਵੀ ਤੁਸੀਂ ਕੋਈ ਅੱਡਾ ਕਿ ਆ ਇੱਥੇ ਜਾ ਕੇ ਲਗਾਈਏ, ਜਾਂ ਫਿਰ ਸਿੱਧਾ ਤੁਹਾਨੂੰ ਲਿਆ ਕਿ ਉਹ ਥਾਂ ਠੀਕ ਹੈ?
ਅ, ਨਹੀਂ, ਅਸੀਂ ਜਿੱਦਾਂ ਅ, ਬਾਜ਼ਾਰ ਆਉਂਦੇ ਜਾਂਦੇ ਇੱਦਾਂ ਮੈਂ ਦੇਖਦੀ ਸੀ ਕਿ ਪ ਪਹਿਲਾਂ ਲੱਭ ਲਈਏ ਕਿ ਕੋਈ ਬੈਠਣ ਨੂੰ ਜਗ੍ਹਾ ਵੀ ਤਾਂ ਹੋਣੀ ਚਾਹੀਦੀ ਜਿੱਥੇ ਸਾਨੂੰ ਰੈਂਟ ਨਾ ਦੇਣਾ ਪਵੇ, ਕਿਉਂਕਿ ਅਜੇ ਅਸੀਂ ਸ- ਮਤਲਬ ਸਟਾਰਟ ਕਰਨਾ, ਪਤਾ ਨਹੀਂ ਕਿੰਨਾ ਟਾਈਮ ਚੱਲਣਾ, ਕਦੀ ਦਿਹਾੜੀ ਪੈਣੀ ਨਹੀਂ ਪੈਣੀ, ਫਿਰ ਜੇ ਡੇਲੀ ਦਾ ਦੇਣਾ ਵੀ ਪੈਣਾ ਹੈ ਨਾ।
ਹਾਂ। ਹੂੰ ਹੂੰ
ਫਿਰ ਮੈਂ ਅਸੀਂ ਲੰਘਦੇ ਵੜਦੇ ਦਾ ਦੇਖਿਆ, ਪਹਿਲਾਂ ਅਸੀਂ ਲਗਾਉਂਦੇ ਸੀ ਨੰਗਲ ਸ਼ਾਮਾ ਦੇ ਕੋਲ, ਬਰਗਰ ਕਿੰਗ ਦੇ ਕੋਲ।
ਹੂੰ
ਉੱਥੇ ਜਿੱਦਾਂ ਇੰਨੀ ਆਵਾਜਾਈ ਨਹੀਂ ਸੀ ਸਾਡਾ ਉੱਥੇ ਨਹੀਂ, ਅਸੀਂ ਹਫ਼ਤਾ ਇੱਕ ਦਸ ਦਿਨ ਉੱਥੇ ਬੈਠੇ ਹਾਂ, ਪਰ ਉੱਥੇ ਨਹੀਂ ਸਾਡਾ ਵਧੀਆ ਨਹੀਂ ਚੱਲਦਾ ਸੀਗਾ ਹੈ ਨਾ।
ਹੂੰ
ਫਿਰ ਮੈਂ ਇੱਕ ਜੇ ਇੱਕ ਹੋਰ ਜਗ੍ਹਾ ਫੁੱਟਪਾਥ 'ਤੇ ਜਿੱਥੇ ਪੈਟਰੋਲ ਪੰਪ ਕੋਲ ਲਗਾਉਂਦੇ, ਫਿਰ ਮੈਂ ਪਤਾ ਕਰਕੇ ਆਈ, ਪਹਿਲਾਂ ਉਹਨਾਂ ਨੇ ਸਾਨੂੰ ਮਨਾ ਕਰ ਦਿੱਤਾ। ਫਿਰ ਮੈਨੂੰ ਦੂਸਰੀ ਵਾਰ ਭਾਜੀ ਨੇ ਸਟੂਡੀਓ ਹੈਗਾ ਕੋਲ, ਉਹਨਾਂ ਨੇ ਰੋਕ ਕੇ ਕਿਹਾ ਕਿ ਲਗਾਉਣਾ ਤੁਸੀਂ ਤੇ ਮੈਂ ਪੁੱਛ ਦਾਂਗਾ, ਲਗਾ ਲਿਓ।
ਹੂੰ
ਫਿਰ ਦੋ ਦਿਨ ਬਾਅਦ ਅਸੀਂ ਉੱਥੇ ਲਗਾਇਆ ਅਤੇ ਉੱਥੇ ਸਾਡਾ ਵਧੀਆ ਚੱਲਣ ਲੱਗ ਗਿਆ ਅਤੇ ਸਾਨੂੰ ਲੱਗਾ ਕਿ ਠੀਕ ਹੈਗਾ, ਹੁਣ ਚੱਲੇਗਾ।
ਹੂੰ ਹੂੰ
ਫਿਰ ਅਸੀਂ ਰੈਗੂਲਰ ਉੱਥੇ ਲਗਾਉਣ ਲੱਗ ਗਏ। ਦੋ ਮਹੀਨੇ ਢਾਈ ਮਹੀਨੇ ਅਸੀਂ ਉੱਥੇ ਲਗਾਇਆ ਅਤੇ ਫਿਰ ਸਾਡੀ ਸ਼ੋਪ ਹੋ ਗਈ।
ਹੂੰ। ਅੱਛਾ, ਕਿੰਨੇ ਦਿਨਾਂ ਦੇ ਵਿੱਚ ਲੋਕਾਂ ਦਾ ਰਿਸਪੌਂਸ ਆ ਗਿਆ ਵਧੀਆ ਜਿਹਾ?
ਰਿਸਪੋਂਸ ਤਾਂ ਮਤਲਬ ਸੀਗਾ ਸਟਾਰਟਿੰਗ 'ਚ ਹੀ ਵਧੀਆ ਹੀ ਸੀਗਾ।
ਪਹਿਲੇ ਦਿਨ ਹੀ ਰਿਸਪੌਂਸ ਅੱਛਾ ਹੋਣ ਲੱਗ ਪਿਆ ਸੀਗਾ ਜਿੱਥੇ ਤੁਸੀਂ ਲਗਾਇਆ ਸੀਗਾ?
ਜਦੋਂ ਅਸੀਂ ਫ ਪੈਟਰੋਲ ਪੰਪ ਕੋਲ ਲਗਾਇਆ ਨਾ, ਉੱਥੇ ਰਿਸਪੋਂਸ ਅੱਛਾ ਸੀਗਾ।
ਹੂੰ
ਹਾਂਜੀ, ਉੱਥੇ ਸਾਡਾ ਫਸਟ ਡੇ ਹੀ ਵਧੀਆ ਹੋ ਗਿਆ ਸੀਗਾ।
ਹੂੰ।
ਹਾਂਜੀ।
ਅੱਛਾ, ਲੋਕ ਜਦੋਂ ਆਉਂਦੇ ਨੇ ਤੁਹਾਡੇ ਕੋਲ, ਜਦੋਂ ਸਮਾਨ ਲੈਣ ਆਉਂਦੇ ਸੀਗੇ, ਤੇ ਉਦੋਂ ਲੋਕਾਂ ਦਾ ਫਸਟ ਰਿਐਕਸ਼ਨ ਕੀ ਹੁੰਦਾ ਸੀ? ਮੈਂ ਦੋਨਾਂ ਤੋਂ ਪਹਿਲਾਂ ਤੁਹਾਡੇ।
ਫਸਟ ਰਿਐਕਸ਼ਨ ਵਧੀਆ ਵੀ ਹੁੰਦਾ ਸੀਗਾ, ਮਤਲਬ ਇਹ ਤਾਂ ਆਪਣੀ ਸੋਚ ਤੇ ਡਿਪੈਂਡ ਕਰਦਾ ਨਾ, ਕਸਟਮਰ ਮਤਲਬ ਕਸਟਮਰ ਕਿਹੜੇ ਹਿਸਾਬ ਨਾਲ ਆਇਆ ਸਾਡੇ ਕੋਲ।
ਹੂੰ
ਜੇ ਤਾਂ ਮਤਲਬ ਵੈਸੇ ਹੀ ਸਾਨੂੰ ਦੇਖਣ ਆਇਆ, ਸਮਾਨ ਨਹੀਂ ਲੈਣ ਆਇਆ, ਤਾਂ ਉਹਦਾ ਰਿਐਕਟ ਤਾਂ ਤੁਸੀਂ ਆਪ ਹੀ ਸੋਚ ਸਕਦੇ ਕਿੱਦਾਂ ਦਾ ਹੋਊਗਾ, ਹੈ ਨਾ।
ਹੂੰ
ਸਮਾਨ 'ਤੇ ਨਿਗਾਹ ਘੱਟ, ਸਾਡੇ ਵੱਲ ਜ਼ਿਆਦਾ। ਅਤੇ ਜਿਹੜਾ ਆਇਆ ਕਿ ਚਲੋ ਉਹਨਾਂ ਕੋਲੋਂ ਆਪਾਂ ਸਮਾਨ ਲੈ ਕੇ ਆਉਂਦੇ ਹਾਂ, ਬੈਠੀਆਂ ਹੋਈਆਂ, ਚਲੋ ਉਹਨਾਂ ਦੀ ਬੋਣੀ ਕਰਾ ਕੇ ਆਉਂਦੇ, ਉਹਦਾ ਧਿਆਨ ਸਿਰਫ ਸਮਾਨ 'ਚ ਹੀ ਹੋਏਗਾ।
ਹੂੰ ਹੂੰ ਹੂੰ
ਅਤੇ ਸਾਨੂੰ ਅੱਗੋਂ ਕੀ ਇਹ ਵੀ ਕਹਿ ਕੇ ਜਾਂਦੇ ਆ ਸੀਗੇ ਹੈ ਨਾ ਕਿ ਬਹੁਤ ਅੱਛਾ ਲੱਗਿਆ ਵੀ ਤੁਸੀਂ ਇੱਦਾਂ ਲਗਾ ਕੇ ਬੈਠੇ ਆ, ਮਿਹਨਤ ਕਰਦੇ ਆ, ਤੁਹਾਨੂੰ ਦੇਖ ਕੇ ਆਪ ਨੂੰ ਵੀ ਮੋਟੀਵੇਟ ਹੁੰਦਾ ਆ ਹੈ ਨਾ ਵੀ ਬਹੁਤ ਵਧੀਆ ਕੰਮ ਕਰਦੇ ਆ।
ਹੂੰ ਹੂੰ। ਅੱਛਾ, ਤੁਹਾਡਾ ਅਹ, ਜਦੋਂ ਲੋਕ ਆਏ ਤੁਹਾਡੇ ਕੋਲ, ਕਿਉਂਕਿ ਤੁਸੀਂ ਸਾਰੇ ਬੈਠੇ ਹੁੰਦੇ ਸੀਗੇ, ਲੋਕਾਂ ਦਾ ਫਸਟ ਰਿਐਕਸ਼ਨ ਕੀ ਰਹਿੰਦਾ ਸੀਗਾ? ਤੁਹਾਡੇ ਵੱਲ ਦੇਖ ਕੇ ਲੋਕਾਂ ਦਾ ਰਿਐਕਸ਼ਨ ਕੀ ਰਹਿੰਦਾ ਸੀਗਾ?
ਮੇਰੇ ਵੱਲ ਤਾਂ ਲੋਕੀ ਬਸ ਐਂ ਹੀ ਦੇਖਦੇ ਰਹਿੰਦੇ ਹੁੰਦੇ ਸੀ ਕਿ ਇਹ ਐਦਾਂ ਦੀ ਇੱਥੇ ਬੈਠੀ ਆ, ਇਹ ਕਿੱਦਾਂ ਆਉਂਦੀ ਜਾਂਦੀ, ਹੈ ਨਾ, ਇੱਦਾਂ ਦੇਖਦੇ ਹੁੰਦੇ ਸੀ।
ਹੂੰ
ਅਲੱਗ ਅਲੱਗ ਤਰ੍ਹਾਂ ਦੇ ਕੁਐਸਚਨ ਕਰਦੇ ਹੁੰਦੇ ਸੀਗੇ, ਬਿਲਕੁਲ ਨਹੀਂ ਚੰਗਾ ਲੱਗਦਾ ਹੁੰਦਾ ਸੀ। ਫਿਰ ਐਂ ਸੋਚੀਦਾ ਸੀ ਕਿ ਐਵੇਂ ਇਹਦੇ ਨਾਲ ਚੰਗਾ ਨਹੀਂ ਸੀ ਘਰੇ ਹੀ ਬੈਠੇ ਰਹਿੰਦੇ, ਲੋਕੀ ਦੇਖ ਦੇਖ ਕੇ ਜਾਂਦੇ ਆ।
ਹੂੰ ਹੂੰ
ਅਤੇ ਬਟ ਫਿਰ ਬਾਅਦ 'ਚ ਆਪਾਂ ਇਗਨੋਰ ਕਰਨਾ ਸਟਾਰਟ ਕਰਤਾ ਸੀ ਕਿ ਛੱਡੋ ਲੋਕਾਂ ਦਾ ਕੀ, ਲੋਕਾਂ ਨੇ ਤਾਂ ਦੇਖੀ ਜਾਣਾ, ਪਤਾ ਨਹੀਂ ਕਿੰਨੇ ਕੁ ਆਉਂਦੇ ਕਿੰਨੇ ਕੁ ਜਾਂਦੇ।
ਹੂੰ।
ਹਾਂਜੀ।
ਮਤਲਬ ਕਿ ਇਗਨੋਰ ਕਰਨਾ ਸਿੱਖ ਲਿਆ ਤੁਸੀਂ ਤੇ ਉਸ ਤੋਂ ਬਾਅਦ ਲਾਈਫ ਵਧੀਆ ਹੋਈ।
ਹਾਂਜੀ।
ਅੱਛਾ, ਮੈਨੂੰ ਇੱਕ ਜ਼ਰੂਰ ਗੱਲ ਦੱਸੋ, ਜਦੋਂ ਤੁਸੀਂ ਅਹ, ਲਗਾਉਣਾ ਸ਼ੁਰੂ ਕੀਤਾ ਸੀਗਾ, ਲੋਕਾਂ ਦਾ ਰਿਸਪੌਂਸ ਵੀ ਅੱਛਾ ਆਉਣ ਲੱਗ ਪਿਆ ਸੀਗਾ, ਉਸ ਤੋਂ ਬਾਅਦ ਅਚਾਨਕ ਹੀ ਇਹ ਹੋਣਾ ਤੇ ਮਨ ਦੇ ਵਿੱਚ ਖਿਆਲ ਪਹਿਲਾਂ ਕੀ ਆਇਆ ਕਿ ਯਾਰ ਇੰਨੀ ਛੇਤੀ ਅਸੀਂ ਤਾਂ ਕਦੀ ਸੋਚਿਆ ਹੀ ਨਹੀਂ ਸੀਗਾ ਇਹ ਹੋਵੇਗਾ?
ਹਾਂਜੀ, ਉਹੀ ਤਾਂ ਕਹਿ ਰਹੇ ਨਾ ਕਿ ਇੰਨੀ ਜਲਦੀ ਸ਼ੋਪ ਬਾਰੇ ਨਹੀਂ ਸੋਚਿਆ ਸੀ ਕਿ ਇੰਨੀ ਜਲਦੀ ਸਾਨੂੰ ਸਾਡੀ ਸ਼ੋਪ ਮਿਲ ਜਾਊਗੀ।
ਘਰ ਦੇ ਵਿੱਚ ਕਿਹੋ ਜਿਹੇ ਅਹ, ਮਤਲਬ ਜਦੋਂ ਤੁਸੀਂ ਘਰ ਦੇ ਵਿੱਚ ਦੱਸਿਆ ਕਿ ਸਾਡੇ ਕੋਲ ਇੱਕ ਵੀਰ ਆਏ ਨੇ, ਇੱਦਾਂ ਇੱਦਾਂ ਸਾਨੂੰ ਗੱਲ ਹੋਈ, ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ?
ਮਾਹੌਲ ਤਾਂ ਚਲੋ ਠੀਕ ਸੀ। ਮੰਮੀ ਕਹਿੰਦੇ ਚਲੋ ਵਧੀਆ, ਅਗਰ ਉਹਨਾਂ ਨੇ ਇੰਨਾ ਤੁਹਾਡੇ ਬਾਰੇ ਸੋਚਿਆ ਆ, ਰੱਬ ਉਹਨਾਂ ਨੂੰ ਵੀ ਬਹੁਤ ਬਹੁਤ ਦੇਵੇ ਜਿਨ੍ਹਾਂ ਨੇ ਤੁਹਾਡੇ ਬਾਰੇ ਸੋਚਿਆ।
ਹੂੰ
ਨਹੀਂ ਤਾਂ ਅੱਜ ਕੱਲ੍ਹ ਲੈ ਕੇ ਐਂ ਮਤਲਬ ਕਹਿ ਦਿੰਦੇ ਸਾਨੂੰ ਦੇ ਦਿਓ, ਲੈ ਕੇ ਬਹਿ ਜਾਂਦੇ ਅਲੱਗ, ਮੁੜ ਕੇ ਦੇਣ ਦਾ ਵੀ ਨਾਂ ਨਹੀਂ ਲੈਂਦੇ ਕਿ ਮਤਲਬ ਟਾਈਮ ਸਾਰਨ ਲਈ ਕਿ ਸਾਨੂੰ ਇੰਨੀ ਚੀਜ਼ ਦੇ ਦਿਓ, ਹੈ ਨਾ।
ਹੂੰ
ਅਤੇ ਬਟ ਉਹਨਾਂ ਨੇ ਭਾਅ ਜੀ ਨੇ ਸਾਡੇ ਬਾਰੇ ਇੰਨਾ ਸੋਚਿਆ, ਮੰਮੀ ਵੀ ਖੁਸ਼ ਸੀਗੇ, ਪੂਰੀ ਫੈਮਿਲੀ ਖੁਸ਼ ਸੀਗੀ।
ਹੂੰ।
ਹਾਂਜੀ।
ਅੱਛਾ, ਇਹ ਹੁਣ ਇਹ ਰੈਂਟ ਤੇ ਹੈ ਦੁਕਾਨ ਜਾਂ ਫਿਰ ਤੁਹਾਡੀ ਆਪਣੀ ਹੈ?
ਨਹੀਂ ਭਾਅ ਜੀ, ਇਹ ਰੈਂਟ 'ਤੇ।
ਰੈਂਟ ਤੇ ਕਿੰਨਾ ਰੈਂਟ ਹੈ?
ਸਾਢੇ ਚਾਰ।
ਸਾਢੇ ਚਾਰ ਹਜ਼ਾਰ। ਅੱਛਾ, ਇਹ ਠੀਕ ਹੈ ਲੋਕੇਸ਼ਨ, ਇਹ ਠੀਕ ਹੈ ਇਸ ਜਗ੍ਹਾ ਜਿਸ ਜਗ੍ਹਾ ਤੇ ਉੱਤੇ ਹੈਗੀ ਹੈ?
ਹਾਂਜੀ, ਠੀਕ ਆ ਬਿਲਕੁਲ।
ਲੋਕ ਕਿਉਂਕਿ ਹੁਣ ਚਲੋ ਅੱਜ ਤਾਂ ਪਹਿਲਾ ਦਿਨ ਹੈ, ਅੱਜ ਤਾਂ ਓਪਨਿੰਗ ਹੋਣੀ ਹੈ। ਮੈਨੂੰ ਵੀ ਬੜਾ ਖੁ ਖੁਸ਼ੀ ਬੜੀ ਹੋ ਰਹੀ ਹੈ ਕਿ ਮੈਂ ਕੁਝ ਦਿਨ ਪਹਿਲਾਂ ਤੁਹਾਨੂੰ ਵੀਡੀਓ ਤੁਹਾਡੀ ਦੇਖੀ ਸੋਸ਼ਲ ਮੀਡੀਆ 'ਤੇ ਤੇ ਅੱਜ ਤੁਹਾਨੂੰ ਇੱਥੇ ਦੇਖਣਾ ਬੜੀ ਖੁਸ਼ੀ ਹੋ ਰਹੀ ਹੈ। ਇੱਕ ਗੱਲ ਤਾਂ ਇਹ ਹੈ। ਅੱਛਾ, ਲੋਕ ਹੁਣ ਜਦੋਂ ਤੁਹਾਡੇ ਕੋਲ ਅ, ਆਏ ਨੇ ਜਾਂ ਫਿਰ ਕੋਈ ਆਇਆ ਹੋਵੇ ਹੁਣ ਤੱਕ, ਉਹਨਾਂ ਦਾ ਕੀ ਰਿਐਕਸ਼ਨ ਰਿਹਾ?
ਇਹ ਸਾਨੂੰ ਤਾਂ ਇੱਥੇ ਵੀ ਆਉਂਦਿਆਂ ਨੂੰ ਹੋ ਗਏ ਆ ਹਫ਼ਤੇ, ਹਫ਼ਤਾ ਹੋ ਚੱਲਿਆ ਆ, ਕਿਉਂਕਿ ਅਸੀਂ ਪਹਿਲਾਂ ਜਿਹੜਾ ਸਾਡੇ ਕੋਲ ਥੋੜ੍ਹਾ ਸਮਾਨ ਸੀ ਉਹੀ ਲਗਾਉਂਦੇ ਸੀ, ਹੁਣ ਅਸੀਂ ਨਵਾਂ ਅੱਜ ਲਿਆਂਦਾ।
ਹੂੰ,
ਅਤੇ ਇੱਥੇ ਵੀ ਗੁੱਡ ਰਿਐਕਸ਼ਨ ਆ, ਇੱਥੇ ਦੇ ਵੀ ਆਸ ਪਾਸ ਦੇ ਬਹੁਤ ਅੱਛੇ ਆ ਸਾਰੇ, ਆਉਂਦੇ ਜਾਂਦੇ ਪੁੱਛਦੇ ਰਹਿੰਦੇ ਆ ਅਤੇ ਸਾਡੇ ਕੋਲੋਂ ਸਮਾਨ ਵੀ ਲੈ ਜਾਂਦੇ ਆ।
ਹੂੰ, ਹੂੰ,
ਇੱਕ ਸਾਰੇ ਕਹਿੰਦੇ ਕਿ ਸਾਨੂੰ ਬੜੀ ਖੁਸ਼ੀ ਹੋਈ ਤੁਸੀਂ ਇੱਥੇ ਦੁਕਾਨ ਪਾਈ, ਸਾਡੇ ਲਾਗੇ ਦੁਕਾਨ ਹੈ ਹੀ ਨਹੀਂ ਸੀਗੀ, ਸਾਨੂੰ ਬੜੀ ਦੂਰ ਜਾਣਾ ਪੈਂਦਾ ਸੀ।
ਹੂੰ,
ਅਤੇ ਕਹਿੰਦੇ ਕੋਈ ਗੱਲ ਨਹੀਂ, ਆਪੇ ਚੱਲੇਗੀ ਹੌਲੀ ਹੌਲੀ, ਸਭ ਨੂੰ ਪਤਾ ਲੱਗ ਜੂਗਾ।
ਹੂੰ, ਹੂੰ,
ਮਤਲਬ ਕੋਈ ਵੀ ਇੱਥੇ ਜਿੱਦਣ ਦੇ ਅਸੀਂ ਆਏ, ਕੋਈ ਵੀ ਮਤਲਬ ਨੈਗੇਟਿਵਿਟੀ ਵਾਲਾ ਸਾਨੂੰ ਕਸਟਮਰ ਨਹੀਂ ਮਿਲਿਆ ਹਜੇ ਵੀ।
ਹੂੰ। ਮਤਲਬ ਕਿ ਕਿਸੇ ਨੇ ਡੀਮੋਟੀਵੇਟ ਕਰਨ ਦੀ ਕੋਸ਼ਿਸ਼ ਵਗੈਰਾ ਨਹੀਂ ਕੀਤੀ?
ਰੋਡ 'ਤੇ ਸਾਨੂੰ ਬਹੁਤ ਮਿਲਦੇ। ਨਹੀਂ,
ਅੱਛਾ, ਇੱਕ ਅ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਤੁਹਾਡੀ ਵੀਡੀਓ ਆਈ, ਉਸ ਤੋਂ ਬਾਅਦ ਕਈ ਲੋਕ ਤੁਹਾਡੇ ਕੋਲ ਆਏ ਹੋਣੇ ਆ ਫੋਟੋ ਖਿਚਾਉਣ ਦੇ ਲਈ ਵੀ। ਕਈਆਂ ਨੇ ਤਾਂ ਚਲੋ ਸਮਾਨ ਲੈਣ ਤਾਂ ਆਉਣਾ ਹੈ, ਪਰ ਉਹਨਾਂ ਨੂੰ ਹੁੰਦਾ ਹੋਊਗਾ ਕਿ ਯਾਰ ਇਹ ਤਾਂ ਬੜੇ ਫੇਮਸ ਨੇ, ਹੁਣ ਇਹਨਾਂ ਦੀ ਫੋਟੋ ਵੀ ਇਹਨਾਂ ਦੇ ਨਾਲ ਖਿਚਾਈਏ, ਕੀ ਪਤਾ ਆਪਾਂ ਵੀ ਵਾਇਰਲ ਹੋ ਜਾਈਏ। ਤੇ ਇੱਦਾਂ ਦੇ ਲੋਕ ਤੁਹਾਡੇ ਕੋਲ ਆਏ ਕਾਫੀ?
ਇੱਦਾਂ ਨਹੀਂ ਆਏ। ਵੈਸੇ ਮਤਲਬ ਇੱਦਾਂ ਦੇ ਆਉਂਦੇ ਹੁੰਦੇ ਸੀ ਕਿ ਸਾਡੇ ਸਾਹਮਣੇ ਸਾਡੀ ਹੀ ਫੋਟੋ ਖਿੱਚਦੇ ਸੀ, ਆਪਣੇ ਨਾਲ ਨਹੀਂ।
ਹੂੰ,
ਇੱਕ ਹਾਂਜੀ, ਬਸ ਇੱਕ ਇੱਕ ਦੋ ਹੀ ਆਏ ਇੱਦਾਂ ਕਿ ਹਾਂ ਦੀਦੀ ਤੁਹਾਡੇ ਨਾਲ ਸੈਲਫੀ ਲੈਣੀ ਆ।
ਹੂੰ,
ਬਾਕੀ ਜ਼ਿਆਦਾਤਰ ਆਓ ਇੱਦਾਂ ਹੀ ਕਹਿੰਦੇ ਸੀ ਕਿ ਤੁਹਾਡੀ ਇੱਕ ਫੋਟੋ ਲੈਣੀ, ਘਰੇ ਜਾ ਕੇ ਦਿਖਾਵਾਂਗੇ।
ਹੂੰ। ਤੇ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਕੋਲ ਕੋਈ ਆਉਂਦਾ ਹੈ ਤੁਹਾਨੂੰ ਕਿ ਤੁਹਾਡੀ ਵੀਡੀਓ ਦੇਖੀ ਆ, ਫਿਰ ਤੁਹਾਨੂੰ ਅਸੀਂ ਦੇਖਿਆ, ਬੜਾ ਅੱਛਾ ਤੁਸੀਂ ਕੰਮ ਕਰਦੇ ਹੋ, ਜਦੋਂ ਆ ਕੇ ਇੱਕ ਸ਼ਬਦ ਕਹਿੰਦਾ?
ਹਾਂਜੀ, ਬਹੁਤ ਖੁਸ਼ੀ ਹੁੰਦੀ ਆ ਕਿ ਸ਼ੁਕਰ ਆ ਚਲੋ ਜੇ ਸਾਡੀ ਇੰਟਰਵਿਊ ਹੋਈ ਆ ਤੇ ਉਹਦਾ ਸਾਨੂੰ ਫਲ ਵੀ ਤਾਂ ਮਿਲਦਾ ਪਿਆ, ਉਹਨੂੰ ਦੇਖ ਕੇ ਹੀ ਸਾਡੇ ਕੋਲ ਕੋਈ ਸਮਾਨ ਲੈਣ ਆ ਰਿਹਾ, ਨਹੀਂ ਤਾਂ ਸਾਨੂੰ ਕਿਹਨੇ ਪੁੱਛਣਾ ਸੀ, ਕਹਿਣਾ ਪਤਾ ਨਹੀਂ ਐਵੇਂ ਬੈਠੇ, ਇੱਦਾਂ ਤਾਂ ਬਥੇਰੇ ਬੈਠੇ ਰਹਿੰਦੇ ਰੋਡ 'ਤੇ, ਹੈ ਨਾ।
ਹੂੰ, ਹੂੰ,
ਅਤੇ ਸਾਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਕੋਲ ਕੋਈ ਖਰੀਦਦਾ। ਚਲੋ ਜੇ ਕੋਈ ਵੀ ਬੈਠਾ ਆ, ਬ ਉਹ ਇਹ ਹੁੰਦਾ ਕਿ ਮਜਬੂਰੀ 'ਚ ਹੀ ਬੈਠਾ ਹੁੰਦਾ, ਸ਼ੌਂਕ ਤਾਂ ਕਿਸੇ ਨੂੰ ਵੀ ਨਹੀਂ ਹੁੰਦਾ। ਜਿਹੜਾ ਘਰੋਂ ਸੁਖੀ ਹੋਵੇ ਕਿਹੜਾ ਸ਼ੌਂਕ ਕਰਦਾ ਕਿ ਰੋਡ 'ਤੇ ਜਾ ਕੇ ਬਹਿ ਜਾਈਏ ਸਮਾਨ ਲਾ ਕੇ।
ਬਿਲਕੁਲ। ਹੂੰ,
ਅਤੇ ਅਸੀਂ ਬਾਕੀਆਂ ਨੂੰ ਵੀ ਇਹੀ ਕਹਿੰਦੇ ਵੀ ਸਾਰਿਆਂ ਤੋਂ ਇੱਦਾਂ ਦੇ ਕੋਈ ਸਮਾਨ ਖਰੀਦਿਆ ਕਰੋ, ਦੁਕਾਨਾਂ 'ਤੇ ਤਾਂ ਜਾਣਾ ਹੀ ਹੁੰਦਾ ਹੈ ਨਾ, ਅਤੇ ਸਾਡੇ ਵਰਗਿਆਂ ਕੋਲ ਵੀ ਜ਼ਰੂਰ ਆਇਆ ਕਰੋ ਵੀ ਜਦੋਂ ਅਗਲੇ ਬੰਦੇ ਦੀ ਵੀ ਜ਼ਰੂਰਤ ਪੂਰੀ ਹੋ ਜਾਏਗੀ ਅਤੇ ਤੁਹਾਡੀ ਵੀ।
ਹੂੰ। ਕਦੀ ਕਦੀ ਮਨ ਦੇ ਵਿੱਚ ਖਿਆਲ ਆਉਂਦਾ ਹੈ ਜਦੋਂ ਚਲੋ ਅ, ਹੁਣ ਤਾਂ ਮੈਂ ਚਲੋ ਰੱਬ ਨੇ ਬੜਾ ਅੱਛਾ ਦੇ ਦਿੱਤਾ, ਪਰ ਉਸ ਤੋਂ ਪਹਿਲਾਂ ਕਦੀ ਕਦੀ ਮਨ ਦੇ ਵਿੱਚ ਖਿਆਲ ਆਉਂਦਾ ਸੀਗਾ ਕਿ ਰੱਬ ਨੇ ਇਹ ਜਿ- ਕਿਹੜਾ ਜੀਵਨ ਦਿੱਤਾ ਹੈਗਾ ਸਾਨੂੰ, ਅਸੀਂ ਇੰਨੇ ਛੋਟੇ ਸਾਨੂੰ ਕਿਉਂ ਬਣਾਇਆ?
ਕਦੀ ਕਦੀ ਤਾਂ ਆ ਹੀ ਜਾਂਦਾ ਹੈ ਨਾ, ਕਿਉਂਕਿ ਲਾਈਫ ਦੇਖੋ ਸਟਰਗਲ ਜਦੋਂ ਕਰਨਾ ਪੈਂਦਾ ਨਾ, ਫਿਰ ਬੰਦੇ ਦਾ ਥੋੜ੍ਹਾ ਜਿਹਾ ਮਾਇੰਡ ਤਾਂ ਅਪਸੈਟ ਹੁੰਦਾ ਹੀ ਆ ਹੈ ਨਾ, ਵੀ ਸਾਡੀ ਲਾਈਫ ਵਿੱਚ ਇੱਦਾਂ ਇੰਨਾ ਕੁਛ, ਇੰਨੇ ਦੁੱਖ, ਕਿਉਂਕਿ ਇੱਕ ਤਾਂ ਸਾਡੀ ਫੈਮਿਲੀ 'ਚ ਪਹਿਲਾਂ ਤੋਂ ਫਿਜ਼ੀਕਲੀ ਪ੍ਰੋਬਲਮ ਹੈ ਨਾ, ਉਸ ਤੋਂ ਬਾਅਦ ਸਾਡੀ ਜਿੱਦਾਂ ਫਾਈਨੈਂਸ਼ਲੀ ਪ੍ਰੋਬਲਮ ਵੀ, ਕਿ ਕਮਾਈ ਵਾਲਾ ਕੋਈ ਹੈ ਨਹੀਂ ਸੀਗਾ ਹੈ ਨਾ, ਉਹਦੇ ਕਾਰਨ ਵੀ ਫਿਰ ਇੱਦਾਂ ਹੁੰਦਾ ਸੀਗਾ ਕਿ ਕਿਉਂ ਇੱਦਾਂ ਰੱਬਾ ਤੂੰ ਕੀਤਾ ਸਾਰਾ ਕੁਛ, ਸਾਨੂੰ ਹੀ ਕਿਉਂ ਦੁੱਖ ਦੇ ਦਿੱਤੇ।
ਹੂੰ, ਹੂੰ,
ਫਿਰ ਸੋਚੀਦਾ ਚਲੋ ਕੀ ਪਤਾ ਇਹਦੇ 'ਚ ਵੀ ਕੋਈ ਰਾਜ਼ ਹੀ ਹੋਵੇ, ਰੱਬ ਐਵੇਂ ਤਾਂ ਬੇਕਾਰ ਕੋਈ ਚੀਜ਼ ਬਣਾਉਂਦਾ ਨਹੀਂ, ਜੇ ਬਣਾਈ ਹੋਵੇਗੀ ਉਹਦੇ ਵਿੱਚ ਵੀ ਕੋਈ ਰਾਜ਼ ਹੀ ਹੋਏਗਾ।
ਹੂੰ।
ਚਲੋ ਆਪੇ ਦਿਨ ਨਿਕਲ ਹੀ ਜਾਣੇ ਜਿੱਦਾਂ ਦੇ ਵੀ ਹੈਗੇ।
ਤੁਸੀਂ ਸੋਚਦੇ ਹੁੰਦੇ ਹੋ ਕਦੀ ਕਦੀ ਇੱਦਾਂ ਜਦੋਂ ਇਕੱਲੇ ਕਦੀ ਬੈਠੇ ਹੋ ਕਿ ਹੁਣ ਤਾਂ ਚਲੋ ਮੈਂ ਤਾਂ ਕਹਿੰਦਾ ਬੜਾ ਅੱਛਾ ਦਿਨ ਹੋ ਗਿਆ ਹੈ, ਬੜੀ ਖੁਸ਼ੀ ਮੈਨੂੰ ਵੀ ਬੜੀ ਹੋ ਰਹੀ ਹੈ। ਲੋਕ ਜਿਹੜੇ ਦੇਖ ਰਹੇ ਹੋਣਗੇ ਸਾਡੀ ਵੀਡੀਓ, ਉਹਨਾਂ ਨੂੰ ਵੀ ਬੜੀ ਖੁਸ਼ੀ ਹੋ ਰਹੀ ਹੋਊਗੀ ਕਿ ਹੁਣ ਦੁਕਾਨ ਖੁੱਲ੍ਹ ਗਈ, ਹੁਣ ਆਫੀਸ਼ੀਅਲੀ ਇਹਨਾਂ ਨੂੰ ਜਾਣਨਗੇ ਲੋਕੀ। ਪਰ ਉਸ ਤੋਂ ਪਹਿਲਾਂ ਜਦੋਂ ਤੁਸੀਂ ਬੈਠੇ ਹੁੰਦੇ ਸੀਗੇ ਸੜਕ ਕਿਨਾਰੇ, ਜਦੋਂ ਲੋਕ ਨਹੀਂ ਆਉਂਦੇ ਸੀ, ਉਦੋਂ ਮਨ ਦੇ ਵਿੱਚ ਖਿਆਲ ਆਉਂਦਾ ਸੀਗਾ ਕਿ ਯਾਰ ਰੱਬਾ ਕਿਹੜੀ ਜ਼ਿੰਦਗੀ ਦਿੱਤੀ ਹੈਗੀ ਹੈ?
ਹਾਂਜੀ, ਖਿਆਲ ਤਾਂ ਆਉਂਦੇ ਹੀ ਰਹਿੰਦੇ ਸੀ, ਬਟ ਚਲੋ ਹੁਣ ਰੱਬ ਨੇ ਵਧੀਆ ਦਿਨ ਲਿਆ ਤੇ ਹੁਣ ਕਦੀ ਇੱਦਾਂ ਦਾ ਮੌਕਾ ਨਾ ਆਵੇ ਕਿ ਸਾਨੂੰ ਉਹ ਵਾਲਾ ਟਾਈਮ ਦੁਬਾਰਾ ਯਾਦ ਕਰਨ ਦੀ ਲੋੜ ਪਵੇ। ਅਸੀਂ ਤਾਂ ਇਹੀ ਕਹਿੰਦੇ ਆ, ਰੱਬ ਐਂ ਹੀ ਵਧੀਆ ਵਧੀਆ ਟਾਈਮ ਲੈ ਜਾਵੇ ਤੇ ਸਾਨੂੰ ਉਹ ਦਿਨ ਯਾਦ ਵੀ ਨਾ ਆਉਣ। ਭੁੱਲਣੇ ਤਾਂ ਨਹੀਂ, ਚਲੋ ਜੋ ਸੀ ਪਹਿਲਾ ਦਿਨ ਠੀਕ ਆ, ਬਟ ਇੰਨਾ ਕਿ ਹੁਣ ਸਾਨੂੰ ਦੁਬਾਰਾ ਸਾਡੇ 'ਤੇ ਕਦੀ ਉਹ ਟਾਈਮ ਨਾ ਆਵੇ ਜੋ ਸਾਡੇ 'ਤੇ ਪਹਿਲਾਂ ਸੀ।
ਬਿਲਕੁਲ। ਅੱਛਾ, ਲਾਸਟ ਦੇ ਵਿੱਚ ਮੈਂ ਪੁੱਛੂੰਗਾ, ਤੁਸੀਂ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਲਗਾਉਣਾ ਚਾਹੁੰਦੇ ਹੋ ਜੋ ਤੁਹਾਡੇ ਵਰਗੇ ਨੇ, ਤੁਹਾਡੇ ਤੋਂ ਵੱਡੇ ਵੀ ਨੇ, ਪਰ ਮਨ ਦੇ ਵਿੱਚ ਕਈ ਚੀਜ਼ਾਂ ਉਹਨਾਂ ਦੇ ਚੱਲਦੀਆਂ ਨੇ ਕਿ ਰੱਬ ਨੇ ਸਾਨੂੰ ਹੈਂਡੀਕੈਪ ਕਿਉਂ ਬਣਾਇਆ, ਰੱਬ ਨੇ ਸਾਨੂੰ ਇੱਦਾਂ ਕਿਉਂ ਬਣਾਇਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਬਸ ਇਹੀ ਕਿ ਇੱਦਾਂ ਹਿੰਮਤ ਨਹੀਂ ਹਾਰਨੀ। ਦੇਖੋ ਰੱਬ ਨੇ ਬਣਾਇਆ, ਉਹਦੇ ਵਿੱਚ ਵੀ ਕੋਈ ਹੋਏਗਾ ਹੈ ਨਾ ਰਾਜ਼। ਇੱਦਾਂ ਹਿੰਮਤ ਹਾਰ ਕੇ ਬੈਠਣ ਨਾਲੋਂ ਤਾਂ ਚੰਗਾ ਆ ਜੇ ਅਸੀਂ ਜਿੰਨਾ ਕੁ ਕਰ ਸਕਦੇ ਥੋੜ੍ਹੀ ਬਹੁਤ ਆਪਣੀ ਮਿਹਨਤ ਕਰੋ ਆਪਣਾ, ਕਿਉਂਕਿ ਇਹ ਆ ਕਿ ਘਰ ਬੈਠਿਆਂ ਦਾ ਟਾਈਮ ਵੈਸੇ ਵੀ ਨਹੀਂ ਪਾਸ ਹੁੰਦਾ ਅਤੇ ਦਿਮਾਗ ਇੱਧਰ ਉੱਧਰ ਬਹੁਤ ਘੁੰਮਦਾ। ਜੇ ਅਸੀਂ ਕੰਮ ਕਰਦੇ ਹੋਵਾਂਗੇ, ਸਾਰਾ ਦਿਨ ਸਾਡਾ ਕੰਮ 'ਚ ਨਿਕਲੇਗਾ ਅਤੇ ਦਿਮਾਗ ਆਸੇ ਪਾਸੇ ਘੁੰਮੂਗਾ ਵੀ ਨਹੀਂ, ਹੈ ਨਾ। ਅਤੇ ਉਹਦੇ ਨਾਲ ਕੀ ਆ, ਸਾਨੂੰ ਇੱਦਾਂ ਫਜ਼ੂਲ ਦੀਆਂ ਗੱਲਾਂ ਵੀ ਸਾਡੇ ਦਿਮਾਗ 'ਚ ਨਹੀਂ ਆਊਗੀਆਂ, ਹੈ ਨਾ। ਬਾਕੀ ਚਲੋ ਦੇਖੋ, ਜੇ ਪਰਮਾਤਮਾ ਨੇ ਹੁਣ ਜੀਵਨ ਦਿੱਤਾ ਆ, ਉਹਨੂੰ ਹੱਸ ਕੇ ਜਿਊਣਾ, ਇਹ ਤਾਂ ਸਾਡੀ ਰਿਸਪੋਂਸੀਬਿਲਟੀ ਆ। ਕਿਉਂਕਿ ਅੱਜ ਕੱਲ੍ਹ ਕੋਈ ਵੀ ਕੰਮ ਜਿਹੜਾ ਇੰਪੋਸੀਬਲ ਤਾਂ ਹੈ ਨਹੀਂ, ਕਿਉਂਕਿ ਜਿਹੜਾ ਇੰਪੋਸੀਬਲ ਆ ਉਹ ਵੀ ਬੋਲਦਾ I am possible. ਉਹਨੂੰ ਛੇੜੋ ਤਾਂ ਸਹੀ, ਫਿਰ ਉਹਨੂੰ ਵੱਖ ਕਰੂੰਗੇ ਤੇ ਆਪਣੇ ਆਪ ਹੀ ਹੈ ਨਾ ਹੱਲ ਨਿਕਲੇਗਾ। ਇਸ ਲਈ ਅਸੀਂ ਇੱਕ ਗੱਲ ਨੂੰ ਫੜ ਕੇ ਇੱਦਾਂ ਬੈਠੂਗੇ, ਅਸੀਂ ਹੈਂਡੀਕੈਪ ਹਾਂ, ਅਸੀਂ ਹੈਂਡੀਕੈਪ ਹਾਂ, ਅਤੇ ਫਿਰ ਵੀ ਸਾਨੂੰ ਅੰਦਰ ਬੈਠਿਆਂ ਨੂੰ ਕਿਹੜਾ ਕਿਸੇ ਨੇ ਆ ਕੇ ਦੇਖਣਾ ਤਾਂ ਰੋਟੀ ਨਹੀਂ ਦੇਣੀ। ਉਹਦੇ ਲਈ ਸਾਨੂੰ ਆਪ ਹੀ ਮਿਹਨਤ ਕਰਨੀ ਪੈਣੀ, ਹੱਥ ਹਿਲਾਉਣੇ ਪੈਣੇ। ਅਤੇ ਸੋ ਜ਼ਿੰਦਗੀ ਤੋਂ ਹਾਰੋ ਨਾ, ਸਗੋਂ ਜਿਹੜੇ ਆਮ ਇਨਸਾਨ ਤੁਰੇ ਫਿਰਦੇ ਉਹਨਾਂ ਨੂੰ ਵੀ ਦਿਖਾਓ ਕਿ ਅਸੀਂ ਵੀ ਤੁਹਾਡੇ ਤੋਂ ਘੱਟ ਨਹੀਂ ਹਾਂ। ਸਭ
ਬੜੀ ਅੱਛੀ ਤੁਹਾਡੀ ਸੋਚ ਹੈਗੀ ਹੈ। ਤੇ ਮੈਨੂੰ ਇਹ ਦੱਸ ਦਿਓ ਕਿ ਹੁਣ ਇਹ ਦੁਕਾਨ ਕਿੰਨੇ ਚਿਰ ਚਿਰ ਤੱਕ ਤੁਸੀਂ ਰੈਡੀ ਕਰ ਦੇਣੀ ਹੈ ਤਾਂ ਲੋਕ ਜ਼ਿਆਦਾ ਆਉਣ?
ਬਸ ਸਾਨੂੰ ਆਹ ਇੱਕ ਵੀਕ ਹਜੇ ਲੱਗੇਗਾ, ਇੱਕ ਵੀਕ ਸਾਨੂੰ ਹੋਰ ਲੱਗੇਗਾ। ਬਸ ਮੰਡੇ ਤੋਂ ਸਾਡੀ ਬਿਲਕੁਲ ਰੈਡੀ, ਮਤਲਬ ਲੋਕ ਤਾਂ ਆ ਰਹੇ ਆ ਸਮਾਨ ਲੈਣ, ਸਮਾਨ ਆਓ ਖਰੀਦੋ।
ਪਰ ਖਲਾਰਾ ਬੜਾ ਪਿਆ ਹੋਇਆ, ਲੋਕੀ ਕਹਿੰਦੇ ਹੋਣੇ ਯਾਰ ਕਿੱਥੇ ਲੱਭੀਏ।
ਆਹ ਤਾਂ ਮੈਂ ਦੋ ਦਿਨ ਚ, ਅੱਜ ਨਹੀਂ ਹੋਇਆ ਤੇ ਕੱਲ੍ਹ ਅਗਰ ਮੈਂ ਇਕੱਲੀ ਲੱਗੀ ਰਹੀ, ਵੈਸੇ ਸਿਸਟਰ ਨੂੰ ਬੁਲਾਇਆ, ਉਹ ਆ ਰਹੀ ਆ, ਅਗਰ ਉਹ ਆ ਗਈ ਤਾਂ ਆਪਾਂ ਅੱਜ ਹੀ ਰੈਡੀ ਕਰ ਦੇਣੀ ਆ ਦੁਪਹਿਰ ਤੱਕ।
ਹੂੰ, ਚਲੋ ਚਲੋ ਮਿਹਨਤ ਤੁਸੀਂ ਬਹੁਤ ਲਾਈ ਹੈ, ਬੜਾ ਚੰਗਾ ਲੱਗਾ ਤੁਹਾਨੂੰ ਮਿਲ ਕੇ, ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਤਾਂ ਉਹ ਭੈਣਾਂ ਨੇ ਜਿਨ੍ਹਾਂ ਦੇ ਨਾਲ ਅਹ, ਤੁਹਾਡੀ ਮੁਲਾਕਾਤ ਕਰਾਈ ਹੈ, ਇਹਨਾਂ ਦੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਦੇਖੀ ਹੋਵੇਗੀ। ਸੜਕ ਕਿਨਾਰੇ ਲਗਾਉਂਦੇ ਰਹੇ, ਇਹ ਬਿਊਟੀ ਪਾਰਲਰ ਦਾ ਸਮਾਨ ਲਗਾਉਂਦੇ ਰਹੇ, ਲੋਕਾਂ ਨੂੰ ਬੜੇ ਸਸਤੇ ਰੇਟ ਦੇ ਵਿੱਚ ਦਿੰਦੇ ਰਹੇ, ਲੋਕ ਕਈ ਗੱਲਾਂ ਵੀ ਕਰਦੇ ਸੀਗੇ, ਪਰ ਹੁਣ ਜਦੋਂ ਇਹਨਾਂ ਨੇ ਇੰਪੋਸੀਬਲ ਨੂੰ ਪੋਸੀਬਲ ਕਰਕੇ ਦਿਖਾਇਆ ਹੈ ਤਾਂ ਲੋਕ ਇਹਨਾਂ ਦੀ ਤਾਰੀਫਾਂ ਕਰ ਰਹੇ ਨੇ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox T V, Jalandhar.